ਆਪਣੇ ਉਹ ਫਰੰਟ ਗਲਤੀ ਕਰਿਆ ਸੀ ਜੀ, ਉਹ ਬੰਦਾ ਗੱਭੇ ਪੱਟ ਕੇ ਲੈ ਗਿਆ ਜੀ।
ਹਾਂ, ਹਾਂ, ਕਿਹਦੇ ਕੋਲੇ?
ਆਪਣੇ ਲੀਡਰ ਸਾਹਿਬ ਕੋਲ ਸੀ, ਮੈਂ
ਅੱਛਾ, ਹੋ ਗਿਆ।
ਹਾਂਜੀ, ਬਹੁਤ ਵਧੀਆ ਤਸੱਲੀ ਬਖਸ਼।
ਡੀਐਸਪੀ ਸਾਹਿਬ, ਇਹਨਾਂ ਦਾ ਹੋ ਗਿਆ ਕੰਮ?
ਹਾਂਜੀ, ਮੈਂ ਅ, ਕਰਵਾ ਰਹੇ ਨੇ ਵੀ ਲੀਡਰ ਸਾਹਿਬ ਆਪਣੇ।
ਵੱਡੇ ਡੀਐਸਪੀ ਸਾਹਿਬ ਹਾਜ਼ਰ ਨੇ।
ਹਾਂ, ਨਹੀਂ ਜੀ, ਅੱਗੇ ਪੰਜ ਵਜੇ ਤੱਕ ਹੁੰਦੇ ਨੇ ਜੀ।
ਉੱਥੇ ਸ਼ਾਰਟ ਹੈ, ਇਹਨਾਂ ਨਾਲ ਵੀ ਗੱਲ ਕਰ ਲਓ। ਬੈਠ ਕੇ ਤੁਸੀਂ ਗੱਲ। ਚਲੋ, ਡੀਐਸਪੀ ਸਾਹਿਬ ਹਾਜ਼ਰ ਨੇਗੇ ਤੇ ਪੰਜ ਵਜੇ ਤੱਕ ਇਹ ਸ਼ਿਕਾਇਤਾਂ ਸੁਣ ਰਹੇ। ਹਾਲਾਂਕਿ ਪੁਲਿਸ ਦੀ ਜਿਹੜੀ ਡਿਊਟੀ ਆ, ਉਹ ਚੌਵੀ ਘੰਟੇ ਆ। ਤੋ ਸਾਨੂੰ ਬੜਾ ਮਾਣ ਹੈਗਾ ਕਿ ਸਾਡੀਆਂ ਅਹ, ਜਿਹੜੀ ਧੀਆਂ ਨੇਗੀਆਂ, ਸਾਡੀਆਂ ਕੁੜੀਆਂ ਨੇਗੀਆਂ, ਉਹ ਲਗਾਤਾਰ ਡਿਊਟੀ ਕਰ ਰਹੀਆਂ ਨੇ, ਪਰ ਲੇਕਿਨ ਕਿਤੇ ਨਾ ਕਿਤੇ ਕਾਫੀ ਸਾਰੇ ਜਿਹੜੇ ਲੋਕ ਗੈਰ ਹਾਜ਼ਰ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਅੱਗੇ ਜਾ ਲੰਘ ਜਾਣਾ।
ਇਹਨਾਂ ਦਾ ਧੰਨਵਾਦ ਕਿ ਅੱਛੀ ਢੰਗ ਨਾਲ ਡਿਊਟੀ ਕਰ ਰਹੇ ਨੇ।
ਇਹ ਮਤਲਬ ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ, ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ, ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸ- ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ ਕੋਈ।
ਕੀ ਵੱਡੇ ਅਫਸਰ
ਬਹੁਤ ਸਾਰੇ ਲੋਕ ਬੈਠੇ ਨੇ ਜੀ ਹਜੇ ਵੀ ਕੰਮ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ, ਉਹਨਾਂ ਦੇ ਵੀ ਅ, ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਟੈਕ ਕੀ ਅ, ਕੀ, ਅ, ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ, ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਕੀ ਮਤਲਬ ਵੱਡੇ ਅਫਸਰ ਗੈਰ ਹਾਜ਼ਰ ਸੀ ਜਾਂ ਛੋਟੇ ਮੁਲਾਜ਼ਮ ਗੈਰ ਹਾਜ਼ਰ ਸੀ?
ਅ, ਵੱਡੇ ਦੋ ਆਫੀਸਰ ਜਿਹੜੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ, ਉਹ ਅ, ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਤਾਂ ਬੈਠਣਾਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ ਕੰਪਲੈਕਸ ਬੜਾ ਜ਼ੋਰ ਦੇ ਕੇ ਬਣਾਇਆ ਗਿਆ ਸੀ, ਪਰ ਇੱਥੇ ਸਫਾਈ ਦੀ ਬੜੀ ਸਮੱਸਿਆ।
ਹਾਂ ਜੀ।
ਗੁਰਦੀਪ ਸਿੰਘ ਸਰ।
ਕਿਹੜਾ ਪਿੰਡ ਹੈ ਜੀ?
ਮੌੜਾ ਪਿੰਡ ਜੀ।
ਕਿਹੜੇ ਅਹ, ਕੀ ਅਹ, ਕਿਹੜੇ ਅਫਸਰ ਕੋਲ ਕੰਮ ਕਰਾਉਣਾ ਹੈ ਜੀ?
ਇਹ ਮੈਮ ਕੋਲ ਆਏ ਸੀ ਅਸੀਂ, ਸਭ ਕੋਲੇ ਇਹਨਾਂ ਨੂੰ ਕੰਮ ਕਰਵਾਉਣ ਆਏ ਸੀ ਜੀ।
ਹੋ ਗਿਆ ਕੰਮ ਤੁਹਾਡਾ ਹੁਣ?
ਜੀ ਸਾਰਾ ਬਹੁਤ ਵਧੀਆ ਸਾਨੂੰ ਜਵਾਬ ਦਿੱਤਾ, ਤਸੱਲੀ ਬਖਸ਼।
ਭਰੋਸਾ ਵੀ ਦਿੱਤਾ ਸਾਨੂੰ ਕੰਮ ਦਾ ਜੀ।
ਹਾਂ ਹਾਂ
ਅਸੀਂ ਦੋ ਤਿੰਨ ਗੇੜੇ ਪਹਿਲਾਂ ਵੀ ਆਏ ਹਾਂ, ਚਾਰ ਚਾਰ ਪੰਜ ਵੱਜ ਜਾਂਦੇ, ਮੈਂ ਮੂਹਰੇ ਬੈਠੇ ਰਹਿੰਦੇ ਜੀ।
ਮਿਲਦੇ ਨੇ ਤੁਹਾਨੂੰ ਅਫਸਰ ਇੱਥੇ?
ਹਾਂ, ਮਿਲ ਬਿਲਕੁਲ ਖੁੱਲ੍ਹ ਕੇ ਮਿਲਦੇ ਨੇ ਜੀ, ਕੋਈ ਉਹ ਨਹੀਂ।
ਕਿਉਂਕਿ ਅੱਜ ਕਈ ਅਫਸਰ ਨੇ ਜਿਹੜੇ ਗੈਰ ਹਾਜ਼ਰ ਵੀ ਪਾਏ ਗਏ, ਚੀਮਾ ਸਾਹਿਬ ਨੇ ਰੇਡ ਕੀਤੀ ਇੱਥੇ, ਕਿਸ ਤਰ੍ਹਾਂ ਕੀ ਕਹਿਣਾ?
ਇਹ ਸਟਾਫ ਵੀ ਬਹੁਤ ਨਾਈਸ ਹੈ ਜੀ, ਡ- ਰੀਡਰ ਸਾਹਿਬ ਹੋਏ
ਹੂੰ ਹੂੰ
ਕਈ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ ਨੇ, ਤੁਸੀਂ
ਆਪਣੇ।
ਜਿਹੜੇ ਦੂਸ ਜਿਹੜੇ ਦੂਸਰੇ ਮੁਲਾਜ਼ਮ ਗੈਰ ਹਾਜ਼ਰ ਨੇ ਇੱਥੇ, ਉਹ ਨਹੀਂ ਮਿਲਦੇ ਲੋਕਾਂ ਨੂੰ ਖੱਜਲ।
ਉਹਦੇ ਬਾਰੇ ਕੀ ਕਹੋਗੇ ਵੀ?
ਸਰ, ਉਹ ਉਹ ਤੱਕ ਉਹਨਾਂ 'ਤੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜੀ ਜਿਹੜੇ ਹੁਣ ਮੈਂ ਇੱਥੇ ਬੈਠਾ ਜੀ, ਕੋਈ ਕੰਮ ਕਾਰ ਛੱਡ ਕੇ ਆਇਆ ਜੀ, ਜੇ ਮੁਲਾਜ਼ਮ ਨਹੀਂ ਮਿਲੂਗਾ ਤਾਂ ਫਿਰ ਉਹ ਕਰਾਂਗੇ ਵੀ ਕੀ ਜੀ?
ਹੂੰ ਹੂੰ ਹੂੰ
ਸਰ, ਮੰਤਰੀ ਸਾਹਿਬ ਦਾ ਬਹੁਤ ਸੋਹਣਾ ਕ- ਕਾਰਜ ਕੰਮ ਹੈ ਜੀ ਇਹ, ਜਿਹੜੇ
ਮੰਤਰੀ ਸਾਹਿਬ ਚੈੱਕ।
ਹੂੰ
ਖੁਦ ਆਪ ਚੈੱਕ ਕਰ ਰਹੇ ਨੇ ਅੱਜ। ਮੰਤਰੀ ਸਾਹਿਬ ਦੇਖੇ ਨੇ, ਸਾਰੇ ਦਫ਼ਤਰਾਂ 'ਚ ਜਾ ਕੇ ਆਏ ਨੇ, ਆਪ ਖੁਦ ਜਾ ਕੇ ਆਏ ਨੇ ਇਕੱਲੇ।
ਹੁਣ ਤੁਹਾਡੇ ਡਿਪਟੀ ਸਾਹਿਬ ਕੋਲ ਕੰਮ ਹੋ ਗਿਆ?
ਜੀ ਸਰ, ਹੋ ਗਏ ਸਰ, ਸਾਡਾ ਓਕੇ ਹੋ ਗਿਆ ਜੀ।